ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਇਸ ਵੇਲੇ ਪੰਜਾਬ ਦੇ ਗਲ ਜੋ ਵੱਡੀਆਂ ਮੁਸੀਬਤਾਂ ਪਈਆਂ ਨੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਵੱਡੀਆਂ ਮੁਸੀਬਤਾਂ ਇਸ ਸਮੇਂ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਇੱਕ ਹੈ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਵਾਧਾ ਹੋਇਆ ਆਤੰਕ ਅਤੇ ਦੂਜੀ ਹੈ ਨਸ਼ੇ ਦੀ ਸਮੱਸਿਆ। ਪਰ ਜੇਕਰ ਕਿਸੇ ਘਰ ਤੇ ਇਹਨਾਂ ਦੋਵੇਂ ਸਮੱਸਿਆਵਾਂ ਦੀ ਮਾਰ ਪੈ ਜਾਵੇ ਫਿਰ ਉਸ ਘਰ ਦਾ ਕੀ ਹਾਲ ਹੁੰਦਾ ਹੈ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਜਿੱਥੇ ਕਿ ਇੱਕ ਨੌਜਵਾਨ ਜੋ ਕਿ ਸਰਕਾਰੀ ਮਹਿਕਮੇ ਦੇ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰ ਰਿਹਾ ਸੀ, ਉਸ ਨੂੰ ਉਸ ਦੇ ਹੀ ਇੱਕ ਅਫਸਰ ਦੇ ਪੁੱਤਰ ਵੱਲੋਂ, ਜੋ ਕਿ ਪ੍ਰਵਾਸੀ ਮਜ਼ਦੂਰ ਦਾ ਪੁੱਤਰ ਦੱਸਿਆ ਜਾਂਦਾ ਹੈ, ਪ੍ਰਵਾਸੀ ਜੋ ਕਿ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀ ਕਰ ਰਿਹਾ ਸੀ, ਉਹਦੇ ਪੁੱਤਰ ਵੱਲੋਂ ਨਸ਼ੇ ਦੀ ਦਲਦਲ ਦੇ ਵਿੱਚ ਧੱਕ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਇਸ ਪਰਿਵਾਰ ਦੀ ਜ਼ਿੰਦਗੀ ਕਿਵੇਂ ਨਰਕ ਬਣ ਗਈ, ਅੱਜ ਦੀ ਵੀਡੀਓ ਤੁਹਾਡੇ ਜਿੱਥੇ ਰੌਂਗਟੇ ਖੜ੍ਹੇ ਕਰਦੀ ਹੈ ਉੱਥੇ ਤੁਹਾਡੀ ਅੱਖ ਵੀ ਨਮ ਕਰ ਦੇਵੇਗੀ। ਕਿਸ ਤਰ੍ਹਾਂ ਇੱਕ ਸ਼ਖਸ ਦੀਆਂ ਨਸ਼ੇ ਦੀਆਂ ਆਦਤਾਂ ਕਰਕੇ ਉਸ ਦਾ ਪਰਿਵਾਰ ਕੀ ਕੀ ਬਰਦਾਸ਼ਤ ਕਰ ਰਿਹਾ, ਝੱਲ ਰਿਹਾ, ਜ਼ਰੂਰ ਇਸ ਵੀਡੀਓ ਦੇ ਵਿੱਚ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਜ਼ਰੂਰ ਕਰ ਦੇਣਾ, ਕਿਉਂਕਿ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੂੰ ਇਸ ਪਰਿਵਾਰ ਦੇ ਇੰਨੇ ਹਾਲਾਤਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਹੋ ਸਕਦਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੇ ਇਸ ਤਰ੍ਹਾਂ ਦੇ ਹਾਲਾਤ ਬਣਨ ਤੋਂ ਬਚ ਸਕਣ। ਸੋ ਦੋਸਤੋ, ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੂਜਿਆਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਕਦੇ ਨੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕੀ ਸੋਚਦੇ ਹੋ ਤੁਸੀਂ ਇਸ ਬਾਰੇ? ਕਮੈਂਟ ਕਰਕੇ ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਦੱਸਣਾ। ਤੇ ਹੁਣ ਦੇਖੋ ਇਹ ਪੂਰੀ ਵੀਡੀਓ, ਜਿੱਥੇ ਸਮਾਜ ਸੇਵੀ ਮਨਦੀਪ ਸਿੰਘ ਮੰਨਾ ਨੇ ਇਸ ਪਰਿਵਾਰ ਦੀ ਮਦਦ ਕੀਤੀ, ਜੋ ਕਿ ਹਮੇਸ਼ਾ ਵੱਖ-ਵੱਖ ਮੌਕਿਆਂ ਤੇ ਵੱਖ-ਵੱਖ ਪਰਿਵਾਰਾਂ ਦੀ ਮਦਦ ਕਰਦੇ ਨੇ। ਸੋ ਆਓ ਦੇਖੋ ਇਹ ਪੂਰੀ ਵੀਡੀਓ। ਇੱਕ ਲਾਈਕ ਮਨਦੀਪ ਸਿੰਘ ਮੰਨਾ ਦੇ ਲਈ ਵੀ ਬਣਦਾ ਹੈ, ਜੋ ਇਸ ਤਰ੍ਹਾਂ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ।
ਦੋਸਤੋ, ਇਹ ਸੁਲਤਾਨਵਿੰਡ ਰੋਡ ਤੇ ਡਰੰਮਾਂ ਵਾਲਾ ਬਾਜ਼ਾਰ ਹੈ। ਕੀ ਨਾਮ ਭੈਣ ਜੀ ਤੁਹਾਡਾ?
ਹਾਂਜੀ, ਮੇਰਾ ਰਾਜਵਿੰਦਰ ਕੌਰ।
ਰਾਜਵਿੰਦਰ ਕੌਰ ਮੈਨੂੰ ਮਿਲੇ ਸੀ, ਇਹਨਾਂ ਦੀ ਇੱਕ ਦਿਨ ਮੈਂ ਸਟੋਰੀ ਵੀ ਦੇਖੀ ਸੀਗੀ ਫੇਸਬੁੱਕ ਦੇ ਉੱਤੇ ਚੱਲਦੀ, ਸੋਸ਼ਲ ਮੀਡੀਆ ਦੇ ਉੱਤੇ ਚੱਲਦੀ। ਬੇਟਾ ਇਹਨਾਂ ਦਾ ਜਿਹੜਾ ਉਹ ਨਸ਼ੇ ਦੀ ਗ੍ਰਿਫਤ 'ਚ ਆ ਗਿਆ ਔਰ ਦੁੱਖ ਇਸ ਗੱਲ ਦਾ ਕਿ ਸਰਕਾਰੀ ਨੌਕਰੀ ਕਰਦਾ ਸੀਗਾ, ਚਾਹੇ ਉਹ ਕੱਚਿਆਂ 'ਚ ਹੀ ਸੀਗਾ। ਅੱਠ ਸਾਲ ਨੌਕਰੀ ਕੀਤੀ ਉਹਨੇ ਸਰਕਾਰੀ ਜੀ, ਅੱਠ ਸਾਲ ਨੌਕਰੀ ਕੀਤੀ, ਉਹਦੇ ਨਾਲ ਦੇ ਸਾਰੇ ਹੀ ਪੱਕੇ ਹੋ ਗਏ ਨੇ।
ਹਾਂਜੀ, ਅੱਠ ਸਾਲ।
ਅੱਜ ਲੱਖ ਰੁਪਈਆ ਮੇਰੇ ਖਿਆਲ ਉਹਦੀ ਤਨਖਾਹ ਹੋ ਜਾਣੀ ਸੀ ਇਹਦੇ ਲਾਗੇ ਲਾਗੇ, ਔਰ ਉਹ ਨਸ਼ੇ ਦੀ ਗ੍ਰਿਫਤ 'ਚ ਆ ਗਿਆ। ਕਿਸੇ ਉੱਥੇ ਹੀ ਮਹਿਕਮੇ ਦੇ ਵਿੱਚ ਅਫਸਰ ਦੇ ਮੁੰਡੇ ਨੇ ਉਹਨੂੰ ਨਸ਼ੇ ਦੇ ਉੱਤੇ ਲਾ ਦਿੱਤਾ ਔਰ ਅੱਜ ਇਹ ਟੱਬਰ ਜਿਹੜਾ ਮਤਲਬ ਤਬਾਹ ਆ, ਜਿਹੜਾ ਤਬਾਹੀ ਦੀ ਕਗਾਰ ਦੇ ਉੱਤੇ ਖਲੋਤਾ, ਔਰ ਮਹਾਰਾਜ ਇਹਨਾਂ ਦੇ ਉੱਤੇ ਮਿਹਰ ਭਰਿਆ ਜਿਹੜਾ ਹੱਥ ਰੱਖਣ। ਔਰ ਇਹ ਮੈਨੂੰ ਜਦੋਂ ਮਿਲੇ ਤੇ ਇਹਨਾਂ ਨੂੰ ਮੈਂ ਪੁੱਛਿਆ, ਇਹਨਾਂ ਦੀ ਨੂੰਹ ਹੈ, ਮੇਰੇ ਮਤਲਬ ਬੱਚਿਆਂ ਵਰਗੀ ਹੈ, ਉਹ ਛੋਟੀ ਇਹਦੀ ਬੇਟੀ ਹੈ ਚਾਰ ਸਾਲ ਦੀ, ਵੀ ਜਿਹਨੂੰ ਇਹ ਕੁੱਛੜ ਚੁੱਕੀ ਫਿਰਦੇ ਸੀਗੇ। ਔਰ ਘਰ ਦੇ ਵਿੱਚ ਹਾਲਾਤ ਇਹ ਨੇ, ਕਦੀ ਪੱਖਾ ਗਹਿਣੇ ਆ, ਕਦੀ ਫਰਿੱਜ ਨਹੀਂ ਹੈਗੀ, ਬੱਚੀ ਟੀਵੀ ਵੱਲ ਵੇਖਦੀ ਹੈ ਤੇ ਉੱਥੇ ਟੀਵੀ ਲੱਗਾ ਨਹੀਂ ਹੈਗਾ, ਮਤਲਬ ਐਕਟਿੰਗ ਕਰਦੀ ਹੈ ਬੰਦੂਕ ਦੇ ਨਾਲ। ਕਿਵੇਂ ਕਰਦੀ ਹੈ ਜੀ? ਹਾਂਜੀ, ਕੀ ਕਰਦੀ ਹੈ?
ਜਿਵੇਂ ਉਹਨੇ ਟੋਏ ਫੜਿਆ ਨਾ ਕੋਈ ਆਪਣਾ, ਉਹਨੇ ਕਿਹਾ, ਮੈਂ ਕਹੂੰਗੀ ਮਾਹਿਲ ਇਹ ਕੀ ਕਰ ਰਹੀ ਹੈ?
ਹਾਂਜੀ,
ਮੰਮਾ ਮੈਂ ਕਾਰਟੂਨ ਦੇਖ ਰਹੀ ਹਾਂ, ਕਾਰਟੂਨ ਲਾਏ ਹੋਏ ਆ ਮੈਂ।
ਤੇ ਅੱਗੇ ਟੀਵੀ ਆਈ ਨਹੀਂ, ਮਤਲਬ ਇਹੋ ਜਿਹੇ ਹਾਲਾਤ ਨੇ ਜਿਹੜੇ ਬੱਚੇ ਦੇ ਮਨ ਦੇ ਵਿੱਚ ਇੱਛਾਵਾਂ ਤੇ ਸ਼ੌਂਕ ਤੇ ਸਾਰੇ ਬੱਚੇ ਵਰਗੇ ਹੁੰਦੇ ਨੇ ਨਾ, ਜਿੱਦਾਂ ਦੇ ਸਾਡੇ ਬੱਚੇ ਨੇ। ਮਾਂ ਉਹਦੀ ਵਿਚਾਰੀ ਰੋ ਰਹੀ ਹੈ ਔਰ ਐਕਟਿੰਗ ਕਰਕੇ ਆਪਣੇ ਜਿਹੜੇ ਉਹ ਸ਼ੌਂਕ ਪੂਰੇ ਕਰਦੀ ਹੈ। ਔਰ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਔਰ ਇਹਨਾਂ ਮੈਨੂੰ ਕਿਹਾ ਕਿ ਮੇਰੇ ਬੇਟੇ ਨੂੰ ਜਿਹੜਾ, ਮੈਂ ਤੇ ਸੁਖਅਮਰਤ ਸੀਗੇ ਕਿ ਸਾਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡਾ ਬੱਚਾ ਜਿਹੜਾ ਦਾਖਲ ਕਰਾ ਦਿਓ, ਤੇ ਮੈਂ ਇੱਕ ਗੱਲ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ, ਮੈਂ ਜ਼ਿੰਦਗੀ 'ਚ ਇਹੋ ਜਿਹੀਆਂ ਜ਼ਿੰਮੇਵਾਰੀਆਂ ਲੈਂਦਾ ਨਹੀਂ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਬੇਟਾ ਤੁਹਾਡਾ ਐਡਿਕਟ ਹੈ, ਉਹਨੂੰ ਕੁਝ ਨੂੰ ਹੋ ਜਾਵੇ ਕੱਲ੍ਹ ਨੂੰ, ਤੇ ਮੈਂ ਉਹਦੀ ਜ਼ਿੰਮੇਵਾਰੀ ਲੈਣੀ ਨਹੀਂ ਚਾਹੁੰਦਾ। ਅਸੀਂ ਤੁਹਾਡੇ ਡੀ ਐਡਿਕਸ਼ਨ ਦਾ ਖਰਚਾ ਜਿਹੜਾ ਦੇਣ ਨੂੰ ਤਿਆਰ ਹਾਂ, ਉਹ ਤੁਸੀਂ ਸਾਥੋਂ ਲੈ ਲਿਓ, ਤੁਸੀਂ ਆਪ ਜਿੱਥੇ ਮਰਜ਼ੀ ਕਰਾ ਲਓ। ਔਰ ਉਹਦੇ ਨਾਲ ਨਾਲ ਇਹਨਾਂ ਮੈਨੂੰ ਕਿਹਾ ਕਿ ਮੇਰੇ ਉੱਤੇ ਕਰਜ਼ਾ ਬਹੁਤ ਹੈ, ਤੇ ਮੈਂ ਇਹਨਾਂ ਨੂੰ ਕਿਹਾ ਜਿੰਨਾ ਸਾਡੇ ਕੋਲ ਤਿਲ ਫੁੱਲ ਹੁੰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਰਜ਼ੇ ਨਸ਼ੇੜੀ ਚੁੱਕ ਬੜੇ ਲੈਂਦੇ ਨੇ, ਪਿੱਛੋਂ ਪਰਿਵਾਰ ਰੁਲਦੇ ਨੇ, ਉਹ ਸਾਰੀ ਦੁਨੀਆ ਦੇ ਅਸੀਂ ਲਾਹ ਨਹੀਂ ਸਕਦੇ। ਔਰ ਬਹੁਤ ਸਾਰੇ ਲੋਕ ਬਲਕ 'ਚ ਮੈਨੂੰ ਮੈਸੇਜ ਵੀ ਕਰਦੇ ਨੇ, ਮੈਨੂੰ ਕਰਦੇ ਨੇ, ਸੁੱਖ ਅੰਮ੍ਰਿਤ ਨੂੰ ਕਰਦੇ ਨੇ। ਸਾਰੀ ਦੁਨੀਆ ਦੀ ਅਸੀਂ ਬਾਂਹ ਨਹੀਂ ਫੜ ਸਕਦੇ, ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਕੋਈ ਧੀ ਭੈਣ ਜਵਾਨ ਹੈ, ਬੱਚੀ ਮਤਲਬ ਜਵਾਨ ਹੈ, ਬੱਚੇ ਉਹਦੇ ਛੋਟੇ ਨੇ, ਕਿਤੇ ਉਹਨਾਂ ਦੀ ਬਾਂਹ ਫੜ ਲਈ ਜਾਵੇ, ਉਹਨਾਂ ਨੂੰ ਕੁਛ ਨਾ ਕੁਝ ਜੋ ਤਿਲ ਫੁੱਲ ਹੈ ਦਿੱਤਾ ਜ਼ਰੂਰ ਜਾਵੇ। ਔਰ ਉਹਦੇ ਨਾਲ ਜਦੋਂ ਮੈਂ ਇਹਨਾਂ ਦੀ ਹਾਲਤ ਦੇਖੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਹਾਡੀ ਨੂੰਹ ਕੰਮ ਕਿਉਂ ਨਹੀਂ ਕਰਦੀ ਕਿਤੇ, ਮਤਲਬ ਇਹਨੂੰ ਮਾਰਕੀਟ 'ਚ ਬਹੁਤ ਸਾਰੇ ਬੱਚੀਆਂ ਜਿਹੜੀਆਂ ਕੰਮ ਵੀ ਕਰਦੀਆਂ ਨੇ, ਆਪਣਾ ਕਮਾ ਕੇ ਖਾਂਦੀਆਂ ਵੀ ਨੇ, ਪਲੱਸ ਟੂ ਉਹਨੇ ਕੀਤੀ ਹੋਈ ਹੈ। ਤੇ ਮੈਨੂੰ ਭੈਣ ਜੀ ਕਹਿੰਦੇ ਕਿ ਜੇ ਕਿਤੇ ਕੰਮ ਤੇ ਲੱਗੇ ਤੇ ਲੋਕ ਮਾੜੀ ਅੱਖ ਵੀ ਰੱਖ ਲੈਂਦੇ ਨੇ। ਤੇ ਮੈਂ ਇਹਨਾਂ ਨੂੰ ਕਿਹਾ ਜੀ ਦਿਲ ਵੱਡਾ ਕਰਨਾ ਪੈਣਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਤੁਹਾਡੀ ਮਤਲਬ ਬੱਚੀ ਦੇ ਉੱਤੇ ਹੀ ਲੋਕ ਮਾੜੀ ਅੱਖ ਰੱਖਦੇ ਨੇ। ਮੇਰੀ ਬੱਚੀ ਵੀ ਜਵਾਨ ਹੈ, ਉਹ ਬਾਹਰ ਜਾਊਗੀ। ਲੋਕਾਂ ਦੇ ਵਿੱਚ ਸਮਾਜ 'ਚ ਇੱਕ ਤਰ੍ਹਾਂ ਦੇ ਲੋਕ ਨਹੀਂ ਹੈਗੇ, ਬਹੁਤ ਤਰ੍ਹਾਂ ਦੇ ਲੋਕ ਨੇ ਜਿਹੜੇ ਬੱਚੀਆਂ ਦੇ ਉੱਤੇ ਮਾੜੀ ਨਿਗਾਹ, ਮੇਰੀ ਵਾਈਫ ਵੀ ਜਾਊਗੀ ਉੱਤੇ ਵੀ ਰੱਖਦੇ ਹੋਣਗੇ। ਤੁਹਾਡੇ 'ਚ ਕਿੰਨੀ will power ਹੈ, ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਾ, ਤੁਸੀਂ ਆਪਣੇ ਆਪ ਨੂੰ ਸਵੱਛ ਕਿਸ ਤਰ੍ਹਾਂ ਰੱਖਣਾ, ਕਿਉਂਕਿ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਵੱਡੇ ਹੋਣੇ ਨੇ। ਪ੍ਰਮਾਤਮਾ ਇਸ ਪਾਸੇ ਕਿਸੇ ਨੂੰ ਤੋਰੇ ਹੀ ਨਾ ਔਰ ਧਿਆਨ ਵੀ ਨਾ ਲੱਗਣ ਦੇਵੇ, ਸੋ ਨਿਕਲਣਾ ਤੇ ਪੈਣਾ। ਤੇ ਦੂਜੀ ਚੀਜ਼ ਮੈਂ ਇਹਨਾਂ ਨੂੰ ਕਹੀ ਹੈ ਕਿ ਡੀ ਐਡਿਕਸ਼ਨ ਸੈਂਟਰ 'ਚ ਮੈਂ ਪੁੱਛਿਆ ਨੌ ਹਜ਼ਾਰ ਰੁਪਈਆ ਖਰਚਾ ਜੀ ਮਹੀਨੇ ਦਾ, ਬੱਚੇ ਬਹੁਤਾ ਚਿਰ ਟਿਕਦੇ ਨਹੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਅਸੀਂ ਤਿੰਨ ਮਹੀਨੇ ਦਾ ਜਿਹੜਾ ਸਤਾਈ ਹਜ਼ਾਰ ਬਣਦਾ ਸੀ, ਤੀਹ ਹਜ਼ਾਰ ਇੱਕ ਦਿੱਤਾ ਮਾਤਾ ਜੀ ਨੂੰ। ਦੂਜਾ ਮੈਂ ਪੁੱਛਿਆ ਕਿ ਬੱਚੀ ਮਤਲਬ ਤੁਹਾਡੀ ਪੜ੍ਹਦੀ ਉਹ ਆਂਗਣਵਾੜੀ 'ਚ ਜਾਂਦੀ ਹੈ, ਸਕੂਲ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਹੈ, ਮਤਲਬ ਆਂਗਣਵਾੜੀ ਦੇ ਵਿੱਚ ਜਾਂਦੀ ਹੈ। ਔਰ ਮੈਂ ਇਹਨਾਂ ਨੂੰ ਕਿਹਾ ਕਿ ਪਹਿਲੀ ਤੋਂ ਬਾਅਦ ਉਹ ਸਰਕਾਰੀ ਸਕੂਲ 'ਚ ਦਾਖਲ ਹੋ ਜਾਏਗੀ, ਕਿਉਂਕਿ ਏਰੀਆਜ਼ ਦੇ ਵਿੱਚ ਸ਼ਹਿਰ ਹੈ, ਬਹੁਤ ਸਾਰੇ ਚੰਗੇ ਸਰਕਾਰੀ ਸਕੂਲ ਨੇ ਜਿੱਥੇ ਉਹ ਪੜ੍ਹ ਸਕਦੀ ਹੈ। ਔਰ ਦੋ ਸਾਲ ਜਿਹਨੂੰ ਇਹਨੂੰ ਪ੍ਰਾਈਵੇਟ ਚੰਗੇ ਸਕੂਲ ਦੇ ਵਿੱਚ ਜਿੱਥੇ ਬੱਚੇ ਪਲੇ ਪੈਂਚ ਜਾਂਦੇ ਨੇ, ਜਿੱਥੇ ਨਰਸਰੀਜ਼ ਕਰਦੇ ਨੇ, ਆਪਣਾ ਕੇਜੀ ਕਰਦੇ ਨੇ, ਉਹਦਾ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਇੱਕ ਅਲੱਗ ਦਿੱਤਾ ਕਿ ਪੰਜਾਹ ਹਜ਼ਾਰ ਰੁਪਈਆ ਅਸੀਂ ਇਹਨਾਂ ਨੂੰ ਦੇ ਕੇ ਚੱਲੇ ਹਾਂ। ਔਰ ਬੱਚੀ ਦੀ ਨੌਕਰੀ ਦਾ ਅਸੀਂ ਇੱਕ ਇੰਤਜ਼ਾਮ ਕੀਤਾ, ਇੱਕ ਕੋਟ ਰੋਡ ਦੇ ਉੱਤੇ ਸ਼ਾਪ ਹੈ, ਉੱਥੇ ਬਹੁਤ ਸਾਰੀਆਂ ਲੜਕੀਆਂ ਕੰਮ ਕਰਦੀਆਂ ਨੇ, ਜੇ ਉੱਥੇ ਕਰਨਾ ਚਾਹਵੇ ਤੇ ਦਸ ਬਾਰਾਂ ਹਜ਼ਾਰ ਰੁਪਇਆ ਸਟਾਰਟਿੰਗ ਪੇ ਉੱਥੇ ਹੈ। ਸੋ ਖਮਰਤ ਹੋਣਾ ਦਾ ਆਫਿਸ ਹੈ ਇੱਥੇ, ਫਾਸਟਵੇ ਦੇ ਓਨਰ ਨੇ ਔਰ ਅਲਫਾ ਕਲੋਨੀ ਇਹਨਾਂ ਦੀ ਹੈ। ਜੇ ਉਸ ਆਫਿਸ ਦੇ ਵਿੱਚ ਤੁਹਾਨੂੰ ਉਹ ਨੇੜੇ ਪੈਂਦਾ ਤੇ ਤੁਸੀਂ ਉੱਥੇ ਵੀ ਕੰਮ ਕਰ ਸਕਦੇ ਹੋ, ਇੰਨੀ ਪੇ ਤੁਹਾਡੀ ਸਟਾਰਟਿੰਗ। ਉਸ ਤੋਂ ਬਾਅਦ ਤੁਹਾਡੀ ਕਾਬਲੀਅਤ ਤੇ ਹੈ ਕਿ ਤੁਸੀਂ ਕਿੰਨਾ ਅਗਲਿਆਂ ਨੂੰ ਮਤਲਬ ਕੰਮ ਕਰ ਸਕਦੇ ਹੋ ਜਾਂ ਕੀ ਤੁਹਾਡੀ ਕਾਬਲੀਅਤ, ਉਹ ਵੱਧਦੀ ਜਾਏਗੀ। ਉਹ ਤੇ ਕੋਈ ਵੀ ਆਪਣੇ ਚੰਗੇ ਮੁਲਾਜ਼ਮ ਨੂੰ ਛੱਡਣਾ ਨਹੀਂ ਚਾਹੁੰਦਾ। ਔਰ ਉਸ ਬੱਚੀ ਨੇ ਮੈਨੂੰ ਦੱਸਿਆ ਕਿ ਕਿਤੇ ਮੈਂ ਪ੍ਰਾਈਵੇਟ ਜੌਬ ਕਰਦੀ ਵੀ ਸੀਗੀ, ਮੇਰਾ ਜਿਹੜਾ ਘਰ ਵਾਲਾ ਨਸ਼ੇੜੀ, ਉਹ ਕਦੀ ਉੱਥੇ ਆ ਕੇ ਉਹਨਾਂ ਦੇ ਕੰਪਿਊਟਰ ਭੰਨ ਦਿੰਦਾ ਸੀਗਾ, ਤੇ ਮੈਂ ਇਹਨੂੰ ਕਿਹਾ ਕਿ ਸਭ ਤੋਂ ਸੇਫ ਜੌਬ ਇਹਨਾਂ ਦੇ ਆ ਤੈਨੂੰ, ਕਿਉਂਕਿ ਬਾਹਰ ਸਿਕਿਉਰਿਟੀ ਗਾਰਡ ਨੇ, ਉਹ ਕਿਸੇ ਨੂੰ ਅੰਦਰ ਹੀ ਨਹੀਂ ਆਉਣ ਦਿੰਦੇ। ਸੋ ਤੁਸੀਂ ਉੱਥੇ ਹੋਰ ਬਹੁਤ ਸਾਰੀਆਂ ਬੱਚੀਆਂ ਕੰਮ ਕਰਦੀਆਂ ਨੇ। ਕੱਲ੍ਹ ਨੂੰ ਅੱਜ ਅਸੀਂ ਤੁਹਾਡੀ ਆਵਾਜ਼ ਬਣੇ ਆ, ਕੱਲ੍ਹ ਨੂੰ ਤੁਸੀਂ ਵੀ ਉੱਥੇ ਇਹਨਾਂ ਦਾ ਫਾਸਟ ਵੇ ਦਾ ਵੀ ਕੰਮ ਹੈ, ਤੁਸੀਂ ਐਂਕਰ ਹੀ ਬਣ ਸਕਦੇ ਹੋ, ਮਤਲਬ ਲੋਕਾਂ ਦੀਆਂ ਡਿਮਾਂਡਸ ਹੀ ਤੁਸੀਂ ਮੁਸ਼ਕਲਾਂ ਹੀ ਚੁੱਕ ਸਕਦੇ ਹੋ। ਬਹੁਤ ਸਾਰੇ ਕੰਮ ਨੇ ਸਮਾਜ ਦੇ ਵਿੱਚ ਕਰਨ ਲਈ ਔਰ ਉਹ ਇਸ ਤਰੀਕੇ ਕੰਮ ਕੀਤੇ ਜਾ ਸਕਦੇ ਨੇ। ਉਹ ਵੀ ਤੁਹਾਡਾ ਇੰਤਜ਼ਾਮ ਕਰ ਦਿੱਤਾ। ਔਰ ਜੇ ਤਿੰਨ ਮਹੀਨੇ ਤੋਂ ਬਾਅਦ ਬੱਚਾ ਇੱਥੇ ਰਹੇਗਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਫੇਰ ਵੀ ਤੁਸੀਂ ਕਹੋਗੇ ਤੇ ਇਹ ਕਰ ਦਿੱਤਾ ਜਾਏਗਾ। ਦੂਜਾ, ਬੱਚੀ ਜਿਹੜਾ ਟੀਵੀ ਦੇਖਦੀ ਐਕਟਿੰਗ, ਕੱਲ੍ਹ ਜਾਂ ਪਰਸੋਂ ਤੁਹਾਡੇ ਘਰ ਟੀਵੀ ਵੀ ਪਹੁੰਚ ਜਾਏਗਾ। ਮੈਂ ਨਹੀਂ ਕਹਿੰਦਾ ਕਿ ਬਹੁਤ ਵੱਡਾ ਬਹੁਤ ਮਹਿੰਗਾ ਭੇਜਾਂਗੇ, ਪਰ ਬੱਚੀ ਦਾ ਜਿਹੜਾ ਸ਼ੌਂਕ ਚੰਗੀ ਤਰ੍ਹਾਂ ਪੂਰਾ ਹੋ ਜਾਏਗਾ। ਫਾਸਟ ਵੇ ਦਾ ਕਨੈਕਸ਼ਨ ਤੁਹਾਨੂੰ ਮਤਲਬ ਇਹ ਜਦੋਂ ਤੱਕ ਤੁਸੀਂ ਆਪਣੇ ਕਾਬਲ ਪੈਰਾਂ ਤੇ ਸਟੈਂਡ ਨਹੀਂ ਹੁੰਦੇ, ਤੁਹਾਨੂੰ ਫਾਸਟ ਵੇ, ਰੱਬ ਇਹਨਾਂ ਦੇ ਉੱਤੇ ਮਿਹਰ ਰੱਖੇ, ਫਾਸਟ ਵੇ ਤੁਹਾਨੂੰ ਇਹ ਜਿਹੜੀ ਉਹ ਲਵਾ ਦੇਣਗੇ ਕੇਬਲ, ਤੁਹਾਡਾ ਕਨੈਕਸ਼ਨ ਜਿਹੜਾ ਉਹ ਫ੍ਰੀ ਚੱਲੇਗਾ। ਬੱਚੀ ਤੁਹਾਡੇ ਕਾਰਟੂਨ ਤੇ ਐਕਟਿੰਗ ਕਰਦੀ, ਉਹਦੇ ਉੱਤੇ ਪੂਰੇ ਕਾਰਟੂਨ ਨੈਟਵਰਕ ਉਹ ਦੇਖ ਸਕਦੀ ਹੈ। ਸਾਰਾ ਕੁਝ ਜੋ ਸਾਡੇ ਕੋਲੋਂ ਸਰਦਾ ਪੁੱਜਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ। ਔਰ ਤੁਸੀਂ ਬਦਕਿਸਮਤੀ ਦੇਖੋ ਪਰਿਵਾਰ ਦੀ, ਇੱਥੇ ਸੁਖਚੈਨ ਹੋਣੀ ਆਏ ਨੇ, ਉਹਨਾਂ ਨੇ ਦੀ ਇੱਕ ਦਿਨ ਸਟੋਰੀ ਕੀਤੀ ਸੀਗੀ। ਉਹ ਸਟੋਰੀ ਤੋਂ ਬਾਅਦ ਇਹਨਾਂ ਦਾ ਨੰਬਰ ਦਿੱਤਾ ਗਿਆ ਉਸ ਵੀਡੀਓ ਦੇ ਵਿੱਚ, ਔਰ ਬੱਚੇ ਇਹਨਾਂ ਦੇ ਨੇ, ਜਿਹੜਾ ਬੇਟਾ ਇਹਨਾਂ ਦਾ ਐਡਿਕਟ ਹੈ, ਉਹਨੇ ਫੋਨ ਦਾ ਉਹ ਸਿਮ ਹੀ ਤੋੜ ਦਿੱਤਾ। ਜਿਹੜੇ ਲੋਕ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਸੀ, ਮਦਦ ਕਰਨਾ ਚਾਹੁੰਦੇ ਸੀ, ਹੈਲਪ ਕਰਨਾ ਚਾਹੁੰਦੇ ਸੀਗੇ, ਉਹਨਾਂ ਕੋਈ ਇਹਨਾਂ ਨਾਲ ਕੰਟੈਕਟ ਹੀ ਨਹੀਂ ਹੋ ਪਾਇਆ। ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ, ਮੈਂ ਇੱਕ ਇਹਨਾਂ ਨੂੰ ਵੀ ਕਹਿੰਦਾ ਕਿ ਗੂਗਲ ਪੇ ਆਪਣੇ ਫੋਨ ਦੇ ਉੱਤੇ ਤੁਸੀਂ ਚਲਾ ਲਓ, ਕਿਉਂਕਿ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਪਹਿਲਾਂ ਤੁਹਾਡੇ ਅਕਾਊਂਟ ਐਡ ਕਰੇ ਫਿਰ ਤੁਹਾਨੂੰ ਸੌ ਪੰਜਾਹ ਰੁਪਈਆ ਪਾਵੇ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਬੱਚਿਆਂ ਲਈ ਤੁਸੀਂ ਦਸ ਦਸ ਸੌ ਸੌ ਰੁਪਈਆ ਵੀ ਪਾਓਗੇ ਤੇ ਤੁਹਾਡੀ ਜੇਬ ਦੇ ਵਿੱਚੋਂ ਕੁਝ ਘਟਣਾ ਨਹੀਂ, ਪਰ ਇਹਨਾਂ ਦਾ ਬਹੁਤ ਸਾਰਾ ਮਤਲਬ ਸਰ ਜਾਣਾ, ਬੂੰਦ ਬੂੰਦ ਨਾਲ ਇਹਨਾਂ ਦਾ ਸਮੁੰਦਰ ਭਰ ਸਕਦਾ। ਔਰ ਬੱਚੀ ਚੰਗੀ ਮਤਲਬ ਸਿੱਖਿਆ ਲੈ ਸਕਦੀ ਹੈ, ਚੰਗੇ ਸਮਾਜ ਦੇ ਵਿੱਚ ਆਪਣੇ ਉਹ ਸ਼ੌਂਕ ਪੂਰੇ ਕਰ ਸਕਦੀ ਹੈ। ਲੋੜਾਂ ਸ਼ੌਂਕ ਕਾਹਦੇ ਗਰੀਬ ਬੰਦੇ ਦੇ ਹੁੰਦੇ ਨੇ, ਜਿਹੜੀਆਂ ਚੰਗੀਆਂ ਲੋੜਾਂ ਨੇ ਜਿਹਦੇ ਤੋਂ ਵਾਂਝੀ ਨਾ ਰਹਿ ਜੇ, ਉਹ ਪੂਰੀ ਕਰ ਸਕਦੀ ਹੈ। ਮੈਂ ਨੰਬਰ ਦੁਬਾਰਾ ਇਹਨਾਂ ਦਾ ਦੇਣ ਲੱਗਾ ਇਹਦੇ ਉੱਤੇ ਕਿ ਜੇ ਤੁਸੀਂ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੋ ਤੇ ਰਾਜਵਿੰਦਰ ਕੌਰ ਹੈ ਜੀ ਤੁਹਾਡਾ ਨਾਮ, ਰਾਜਵਿੰਦਰ ਕੌਰ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਹੈ ਅੱਠ ਨੌਂ ਛੇ ਅੱਠ ਛੇ ਨੌਂ ਪੰਜ ਅੱਠ ਇੱਕ ਜ਼ੀਰੋ, ਅੱਠ ਨੌਂ ਛੇ ਅੱਠ ਛੇ ਨੌਂ ਪੰਜ ਅੱਠ ਇੱਕ ਜ਼ੀਰੋ। ਮਤਲਬ ਉਹ ਤੁਹਾਨੂੰ ਜਿੰਨੇ ਕਿਸੇ ਨੇ ਵੀ ਸੰਪਰਕ ਕਰਨਾ ਤੇ ਉਹ ਕਰ ਲੇ। ਦੂਜਾ, ਘਰ ਦੇ ਵਿੱਚ ਲੋੜਮਰਾ ਦਾ ਸਮਾਨ ਹੈ, ਰਾਸ਼ਨ ਅਸੀਂ ਖਾਲੀ ਆਉਣਾ ਨਹੀਂ ਸੀ, ਚਲੋ ਧੀਆਂ ਭੈਣਾਂ ਦਾ ਘਰ ਹੈ, ਉਹ ਸਮਾਨ ਇਹਨਾਂ ਲਈ ਲੈ ਆਏ ਆ। ਬੱਚੀ ਦੇ ਸ਼ੌਂਕ ਨੇ, ਸਾਨੂੰ ਪਤਾ ਸੀਗਾ ਕਿ ਬੱਚੇ ਦੇ ਕੋਲ ਨਹੀਂ ਹੋਊਗਾ ਕੁਛ, ਤੇ ਉਹਦੇ ਲਈ ਜੋ ਸਾਡੇ ਕੋਲੋਂ ਖਿਡੌਣੇ ਜਾਂ ਜੋ ਲਿਖਣ ਵਾਲਾ ਇਲੈਕਟ੍ਰੀਕਲ ਜਿਹੜੀ ਸਲੇਟ ਨੇ ਜਿਹਦੇ ਉੱਤੇ ਉਹ ਆਪਣੀ ਉਹ ਐਜੂਕੇਸ਼ਨ ਕਰ ਸਕਦੀ ਹੈ ਜਾਂ ਪੜ੍ਹ ਲਿਖ ਆਪਣੇ ਕਾਰਟੂਨਸ ਬਣਾ ਸਕਦੀ ਹੈ ਦੇਖ ਕੇ, ਜੋ ਸਾਡੇ ਕੋਲੋਂ ਸਰਦਾ ਪੁੱਜਦਾ, ਅੱਜ ਅਸੀਂ ਇਹਨਾਂ ਦੀ ਹੈਲਪ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਸਾਰਿਆਂ ਨੂੰ ਕਹਿੰਦਾ ਕਿ ਲਾਗੇ ਚਾਗੇ ਜਿੱਥੇ ਕਿਤੇ ਵੀ ਤੁਸੀਂ ਬੈਠੇ ਹੋ, ਅੱਜ ਕੱਲ੍ਹ ਤੇ ਦੁਨੀਆ ਫੋਨ ਦੇ ਉੱਤੇ, ਇੰਟਰਨੈਟ ਦੇ ਉੱਤੇ ਹੀ ਇੱਕ ਦੂਜੇ ਨਾਲ ਜੁੜੀ ਹੈ ਯਾਰ। ਤੁਸੀਂ ਕਿਸੇ ਦੀ ਵੀ ਮਤਲਬ ਬਹੁਤ ਬਹੁਤ ਲੋਕਾਂ ਕੋਲ ਮਤਲਬ ਖੁਸ਼ੀਆਂ ਨੇ ਜਿਹੜੀਆਂ ਥੋੜ੍ਹੀਆਂ ਜਾਂ ਤੁਹਾਡੇ ਕੰਮ ਵੀ ਨਹੀਂ ਆਉਂਦੀਆਂ, ਜੋ ਇਹਨਾਂ ਦੇ ਹਿੱਸੇ ਲਿਖ ਦਿੱਤੀਆਂ ਜਾਣ ਤੇ ਇਹ ਬੱਚੀ ਦੇ ਮਤਲਬ ਭਵਿੱਖ ਵੀ ਸੁਧਰ ਸਕਦਾ ਹੈ ਤੇ ਔਰ ਉਸ ਬੱਚੀ ਨੂੰ ਆਪਣਾ ਜਿਹੜਾ ਇੱਜ਼ਤ ਮਾਨ ਦੇ ਨਾਲ ਰੋਟੀ ਵੀ ਮਿਲ ਸਕਦੀ ਹੈ ਤੇ ਉਹ ਵੀ ਮਾਂ ਜਿਹੜੀ ਸੁੱਖ ਦੀ ਨੀਂਦ ਸੌਂ ਸਕਦੀ ਹੈ। ਬੱਚਾ ਮੈਂ ਪੁੱਛਿਆ ਜੀ ਕਦੋਂ ਆਉਣਾ, ਤੇ ਕਹਿੰਦੇ ਅਸੀਂ ਛੇ ਮਹੀਨੇ ਲਿਆਉਣਾ ਹੀ ਨਹੀਂ। ਨਸ਼ੇੜੀ ਬੰਦੇ ਕੋਲ ਇੰਨਾ ਡਰ ਲੱਗਦਾ, ਐਡਿਕਟ ਬੰਦੇ ਕੋਲੋਂ ਇੰਨਾ ਡਰ ਲੱਗਦਾ, ਜਿਵੇਂ ਸੁੱਖ ਅਮਰਤ ਹੋਣਾ ਕਿਹਾ ਕਿ ਉਹਦਾ ਵੀ ਕਸੂਰ ਨਹੀਂ, ਜਦੋਂ ਉਹ ਨਸ਼ੇ ਦੇ ਵਿੱਚ ਹੀ ਲੱਗ ਗਿਆ, ਉਹਨੂੰ ਪਤਾ ਹੀ ਨਹੀਂ ਅੱਗੇ ਮੇਰੀ ਮਾਂ ਹੈ, ਅੱਗੇ ਮੇਰੀ ਭੈਣ ਹੈ, ਮੈਂ ਘਰ ਦਾ ਕਿਹੜਾ ਸਮਾਨ ਚੁੱਕ ਕੇ ਵੇਚਣਾ। ਐਡਿਕਟ ਬੰਦੇ ਦੇ ਉੱਤੇ ਵੀ ਤਰਸ ਕਰਨਾ ਚਾਹੀਦਾ। ਪਰ ਦੂਜੀ ਚੀਜ਼ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਕ ਦੂਜੇ ਦੀ ਬਾਂਹ ਜਿਹੜੀ ਉਹ ਜ਼ਰੂਰ ਫੜਨੀ ਚਾਹੀਦੀ। ਔਰ ਮੈਂ ਸਰਕਾਰ ਨੂੰ ਵੀ, ਮੈਂ ਕੋਈ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦਾ, ਇਸ ਮਤਲਬ ਸਿਆਸਤ ਨਹੀਂ ਇਹ ਮੈਂ ਇਹਦੇ ਉੱਤੇ ਕਰਨਾ ਚਾਹੁੰਦਾ, ਪਰ ਸਰਕਾਰਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਪੰਜਾਬ ਦੇ ਘਰ ਘਰ ਦੇ ਹਾਲਾਤ ਬਣ ਗਏ ਨੇ, ਇਹਨਾਂ ਦੇ ਉੱਤੇ ਕੁਝ ਨਾ ਕੁਝ ਗੌਰ ਫਰਮਾਉਣਾ ਪਊਗਾ। ਇਹਨਾਂ ਲੋਕਾਂ ਲਈ ਕਾਰੋਬਾਰ ਦਾ, ਇਹਨਾਂ ਲੋਕਾਂ ਦੀ ਇੱਜ਼ਤ ਮਾਨ ਦੀ ਰੋਟੀ ਦਾ ਜਿਹੜਾ ਉਹ ਪ੍ਰਬੰਧ ਕਰਨਾ ਪਊਗਾ। ਧੰਨਵਾਦ।
ਹੁੰਦੇ ਆ, ਇੰਨਾ ਕਲਪਦੇ ਆ, ਬਹੁਤ ਜ਼ਿਆਦਾ ਕਲਪਦੇ ਆ ਇਹ।
ਲਾਗੇ ਤਗੜੇ ਹੋ, ਖਿਆਲ ਰੱਖਿਓ ਜੀ। ਚਲੋ ਠੀਕ ਹੈ ਭੈਣ ਜੀ।
ਹਾਂ, ਨਹੀਂ ਬੜੇ, ਹਾਂਜੀ, ਠੀਕ ਹੈ ਸਰ।
ਅੱਛਾ ਅੱਛਾ ਬੱਚੇ, ਬਾਏ।